ਬੀਜੀ, ਚਾਹ ਪੀਓਗੇ?
ਚਾਹ ਤੇ ਜੀ ਨਹੀਂ ਕਰਦਾ।
ਅੱਛਾ, ਮੇਰੀ ਗੱਲ ਸੁਣੋ, ਦਵਿੰਦਰ ਕਿੱਥੇ ਆ?
ਦਵਿੰਦਰ ਇੱਥੇ ਤੁਰੀ ਫਿਰਦੀ ਹੁਣੇ, ਪਤਾ ਅੰਦਰ ਚਲ ਗਈ ਘਰੇ।
ਅੰਦਰ ਤਾਂ ਹੈ ਨਹੀਂ, ਕੋਠੇ ਤੇ ਨਾ ਚੜ੍ਹ ਗਈ ਹੋਵੇ।
ਹਾਂ।
ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕਰ।
ਤੇ ਨਾਲ ਨਾ ਸੁੱਖੀ ਆਂਟੀ ਨੇ ਇੱਕ ਗੱਲ ਕੀਤੀ ਆ।
ਹਾਂ।
ਤੇ ਮੈਨੂੰ ਤੇ ਵਧੀਆ ਲੱਗੀ ਆ।
ਅੱਛਾ।
ਜੇ ਤੁਹਾਡੇ ਮੰਨਣ ਵਿੱਚ ਆਵੇ ਤੇ। ਉਹਨੇ ਮੈਨੂੰ ਘਰ ਬੁਲਾਇਆ ਸੀ। ਹਾਂ। ਤੇ ਮੈਂ ਫਿਰ ਗਈ ਸੀ। ਤੇ ਕਹਿੰਦੇ ਸੀ ਵੀ ਕਿਉਂ ਨਾ ਅਸੀਂ ਦਵਿੰਦਰ ਦਾ ਰਿਸ਼ਤਾ ਜੋਬਨ ਨਾਲ ਕਰ ਦਈਏ।
ਜੋਬਨ ਵੱਲ?
ਆਹੋ।
ਆਹ ਜਿਹੜਾ ਮੁੰਡਾ ਘਰ ਆਉਂਦਾ ਵਾ?
ਆਹੋ, ਸੁੱਖੀ ਆਂਟੀ ਦਾ ਭਣੇਵਾਂ।
ਗੱਲ ਸੁਣ ਮੇਰੀ, ਕੁੜੀ ਐਡੀ ਵੀ ਏਦਾਂ ਵੀ ਵਿਆਹੀ ਏਦਾਂ ਛੱਡੀ ਆ, ਤੇ ਉਹ ਲੈ ਲੈਣਗੇ, ਗੁਰਸਿੱਖ ਹੈਗੇ ਆ।
ਓ ਮੰਮੀ, ਅਗਲਿਆਂ ਨੇ ਮੂੰਹੋਂ ਕਿਹਾ ਵਾ, ਗੁਰਸਿੱਖ ਆ, ਕੁਆਰਾ ਵਾ, ਵਧੀਆ ਗੱਲ ਵਾ।
ਤੇ ਪੁੱਤ, ਕੱਲ੍ਹ ਨੂੰ ਕੁੜੀ ਨੂੰ ਤੰਗ ਕਰਨਗੇ ਤੇ ਫੇਰ?
ਓ ਮੰਮੀ, ਆਪ ਤੇ ਉਹ ਮੰਗਣ ਡਏ ਆ ਰਿਸ਼ਤਾ, ਤੇ ਕਿਹੜੀ ਗੱਲੋਂ ਤੰਗ ਕਰਨਗੇ? ਵੇਖ ਲਓ।
ਵੇਖ ਲਓ ਹੁਣ ਮਰਜ਼ੀ ਆਪਣੀ।
ਮੰਮੀ, ਮੁੰਡਾ ਮੂੰਹ ਮੱਥੇ ਲੱਗਦਾ ਵਾ, ਤੇ ਸਭ ਤੋਂ ਵੱਡੀ ਗੱਲ ਆ ਵੀ ਗੁਰਸਿੱਖ ਆ ਮੁੰਡਾ, ਹੋਰ ਕੀ ਚਾਹੀਦਾ?
ਪੁੱਤ ਮੰਨਨੀ ਆ, ਪਰ ਜਿਹੜੀ ਗੁੰਝਲ ਵਾ ਵਿੱਚ ਉਹ ਤੇ ਨਾ ਅਗਲੇ ਨੂੰ ਤਾਂ ਦੱਸਿਆ ਤੂੰ। 6 ਮਹੀਨੇ ਹੋ ਗਏ ਇੱਥੇ ਤੁਰਿਆ ਫਿਰਦਾ ਵਾ, ਕੰਮ ਧੰਦਾ ਤੇ ਉਹ ਕਰਦਾ ਨਹੀਂ ਕੋਈ।
ਉਹ ਮੰਮੀ, ਇੱਥੇ ਸੁੱਖੀ ਆਂਟੀ ਨੇ ਆਪਣੀ ਮਜਬੂਰੀ ਨੂੰ ਰੱਖਿਆ ਵਾ ਵੀ ਉਹ ਇਕੱਲੀ ਰਹਿੰਦੀ ਲਾਗੇ, ਨਾਲੇ ਉਹਦੀ ਫਸਲਵਾੜੀ ਸਾਂਭਦਾ ਵਾ, ਬਾਕੀ ਉਹ ਆਪਣੇ ਘਰ ਕੰਮ ਕਰਦਾ ਹੀ ਆ ਤੇ ਖਾਂਦੇ ਆ।
ਤੇ ਕੁੜੀ ਸਾਡੀ ਛੱਡੀ ਆ।
ਤੇ ਉਹਨਾਂ ਨੂੰ ਕਿਹੜਾ ਭੁਲੇਖਾ ਵਾ? ਕਿੰਨਾ ਕੁ ਚਿਰ ਸਾਡੀ ਕੁੜੀ ਵਿਆਹੀ ਰਹੀ ਆ? ਜਾਂ ਤੇ ਹੋਵੇ ਵੀ ਅਸੀਂ ਕੋਈ ਓਹਲਾ ਰੱਖਣ ਡਏ ਆ। ਸੁਨੇਹਾ ਤੇ ਉਹਨਾਂ ਮੈਨੂੰ ਸੱਦ ਕੇ ਆਪ ਦਿੱਤਾ ਵਾ ਵੀ ਆਪਣੀ ਮੰਮੀ ਨਾਲ ਗੱਲ ਕਰੀਂ, ਤੇ ਜੇ ਹੋ ਜੇ ਤੇ ਹੋਰ ਕੀ ਚਾਹੀਦਾ?
ਚੱਲ ਪੁੱਤ, ਵੇਖ ਲਿਓ ਮਰਜ਼ੀ ਆਪਣੀ ਫਿਰ।
ਮਰਜ਼ੀ ਕੀ ਵੇਖਣੀ ਆ, ਮੈਂ ਵੀ ਤੁਹਾਡੀ ਸਲਾਹ ਹੀ ਲੈਣ ਡਈ ਆ।
ਮੈਂ ਤੁਹਾਡੇ ਨਾਲ ਹੀ ਆ।
ਚਲ ਕੋਈ ਨਹੀਂ।
ਜੇ ਤੁਹਾਨੂੰ ਚੰਗਾ ਲੱਗਦਾ ਤੇ ਫਿਰ ਕਰ ਦਿਓ।
ਗੱਲ ਤੇ ਇਹਨਾਂ ਨਾਲ ਗੱਲ ਕਰਨ ਦੀ ਆ, ਪਰ ਇਹਨਾਂ ਤੋਂ ਪਹਿਲਾਂ ਦਵਿੰਦਰ ਨਾਲ ਗੱਲ ਕਰਨੀ ਪੈਣੀ ਆ। ਜੇ ਤੇ ਉਹਨੂੰ ਮਨਜ਼ੂਰ ਆ, ਕੋਈ ਤੇ ਦਵਿੰਦਰ ਨਾਲ ਤੇ ਜਦੋਂ ਵੀ ਗੱਲ ਕਰੀ ਤੇ ਉਹਦੇ ਤੇ ਮੰਨਣ ਚ ਆਉਂਦੀ ਨਹੀਂ ਆ, ਉਹ ਤੇ ਮੇਰੀ ਸੁਣਦੀ ਨਹੀਂ ਆ। ਉਹਨਾਂ ਗੱਲ ਕਰੂੰ, ਜੇ ਤੇ ਉਹਨੂੰ ਮਨਜ਼ੂਰ ਹੋਊਗਾ, ਪਸੰਦ ਹੋਊਗਾ ਮੁੰਡਾ, ਤੇ ਫਿਰ ਹੀ ਮੈਂ ਉਹਦੇ ਭਰਾ ਨਾਲ ਗੱਲ।
ਨਹੀਂ, ਬੈਠੋ, ਸਲਾਹ ਕਰੋ, ਉਹਦੇ ਨਾਲ, ਗੁਰਪਿੰਦਰ ਨਾਲ ਗੱਲ ਕਰ ਲਵੀਂ।
ਪਹਿਲਾਂ ਮੈਂ ਦਵਿੰਦਰ ਨਾਲ ਕਰੂੰਗੀ, ਇਹਨਾਂ ਨਾਲ ਬਾਅਦ ਚ ਕਰੂੰਗੀ। ਤੇ ਜੇ ਮੰਨ ਜਾਣਗੇ ਨਾ, ਤੇ ਕੋਈ ਨਹੀਂ, ਜੇ ਮੈਂ ਉੱਧਰ ਜਾਊਂਗੀ ਤੇ ਅਜੇ ਤੇ ਉਹਦੀ ਮੰਮੀ ਇੱਥੇ ਹੀ ਆ, ਗੋਬਿੰਦਪਾਲ ਭੈਣ, ਉਹਦੇ ਨਾਲ ਵੀ ਗੱਲ ਕਰ ਲਾਂਗੇ।
ਕਰ ਲਿਓ, ਕਰ ਲਿਓ, ਕੋਈ ਗੱਲ ਨਹੀਂ, ਕਰ ਲਿਓ।
ਇਹਦੇ ਚ ਕਿਹੜੀ ਗੱਲ ਆ, ਕਿਹੜੀ ਕੋਈ ਓਹਲੇ ਪਰਦੇ ਦੀ ਗੱਲ ਆ?
ਦਵਿੰਦਰ ਨੇ ਵੀ ਕਿਹੜੀ ਨਾਂਹ ਕਰਨੀ ਆ, ਕੋਈ ਨਹੀਂ।
ਮੰਨਦੀ ਤੇ ਹੈ ਨਹੀਂ ਉਹ, ਜਦੋਂ ਕਹੀਏ ਆਖ ਦਿੰਦੀ ਮੈਂ ਅਜੇ ਕਰਨਾ।
ਧੀਏ, ਮੰਨ ਜਾਣਾ ਉਹਨੇ।
ਚਲ ਕੋਈ ਨਹੀਂ, ਮੈਂ ਪੁੱਛ ਲੂੰਗੀ। ਮੈਂ ਚਾਹ ਬਣਾ ਲਾਂ ਥੋੜ੍ਹੀ ਜਿਹੀ।
ਬਣਾ ਲਾ।
ਲੈ, ਤੂੰ ਇੱਥੇ ਬੈਠੀ ਆ? ਮੈਂ ਅੱਗੇ ਉਧਰ ਅੰਦਰਾਂ ਚ ਆਵਾਜ਼ਾਂ ਮੁਜਾਂ ਮਾਰ ਕੇ ਚਲ ਗਈ, ਮੈਂ ਕਿਹਾ ਪਤਾ ਨਹੀਂ ਕਿੱਥੇ ਗਈ ਆ।
ਹਾਂ, ਕੀ ਹੋਇਆ ਭਾਬੀ ਜੀ?
ਨਹੀਂ ਹੋਇਆ ਤਾਂ ਕੁਛ ਨਹੀਂ ਆ।
ਹਾਂ ਹਾਂ।
ਫੋਨ ਵੇਖਣ ਡਈ ਆ?
ਆਹੋ, ਫੋਨ ਵੇਖਣ ਡਈ ਹਾਂ।
ਅੱਛਾ, ਮੈਂ ਕਹਿਣ ਡਈ ਅੱਜ ਬੈੱਡ ਸ਼ੀਟਾਂ ਧੁੱਪ ਲੱਗੀ ਮਾੜੀ ਜੀ, ਧੋ ਲਈਏ ਸਾਰੀਆਂ ਚੇਂਜ ਕਰਕੇ।
ਕੋਈ ਨੀ ਭਾਬੀ ਜੀ, ਧੋ ਲੈਨੇ ਆ।
ਤੇ ਨਾਲੇ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਦੱਸੋ।
ਮੈਂ ਕਹਿਣ ਡਈ ਸੀ ਵੀ ਹੁਣ ਚੰਗਾ ਜਿਹਾ ਨਹੀਂ ਲੱਗਦਾ ਤੂੰ ਏਦਾਂ ਬੈਠੀ, ਤੇ ਆਪਾਂ ਕੋਈ ਵੇਖ ਕੇ ਤੇ ਤੇਰਾ ਵਿਆਹ ਕਰ ਦਿੰਦੇ। ਵੇਖ, ਅੱਜ ਤੱਕ ਤੂੰ ਸਾਨੂੰ ਜਵਾਬ ਹੀ ਦਿੰਦੀ ਆਈ ਆ, ਤੇ ਅਸੀਂ ਕਹਿਣਾ ਚੱਲ ਕੋਈ ਗੱਲ ਨਹੀਂ, ਤੇਰੇ ਮੂੰਹ ਵੱਲ ਵੇਂਹਦੇ ਆਏ ਆ। ਤੇ ਪੁੱਤ, ਜਦੋਂ ਸਾਰਾ ਪਰਿਵਾਰ ਕੋਈ ਗੱਲ ਕਹਿੰਦਾ ਵਾ ਨਾ, ਤੇ ਫਿਰ ਸੋਚ ਲੈਣਾ ਚਾਹੀਦਾ ਕਿ ਸਾਡੇ ਭਲੇ ਵਾਸਤੇ ਹੀ ਕਹਿਣ ਡੇ, ਕੋਈ ਮਾੜਾ ਥੋੜਾ।
ਉਹ ਨਹੀਂ ਭਾਬੀ ਜੀ, ਮੈਂ ਅਜੇ ਵਿਆਹ ਨਹੀਂ ਕਰਾਉਣਾ। ਮੈਂ ਕਹਿਣ ਡਈ ਆ ਵੀ ਜਦੋਂ ਮੇਰਾ ਮਨ ਹੋਊ ਮੈਂ ਦੱਸ ਦੂੰ ਤੁਹਾਨੂੰ। ਤੁਸੀਂ ਬਾਰ-ਬਾਰ ਇੱਕ ਹੀ ਗੱਲ ਬਸ ਵਿਆਹ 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 ਦੇ ਪਿੱਛੇ ਲਾ।
ਪੁੱਤ, ਅਸੀਂ ਕਹਿਣਾ ਵਾ ਤੈਨੂੰ, ਲੋਕਾਂ ਨੇ ਥੋੜਾ ਕਿਸੇ ਨੇ ਕਹਿਣਾ ਵਾ, ਆਪਣੇ ਹੀ ਕਹਿੰਦੇ ਹੁੰਦੇ ਆ। ਵੇਖ, ਅੱਗੇ ਦੋ ਤਿੰਨ ਰਿਸ਼ਤੇ ਬੜੇ ਹੀ ਵਧੀਆ ਆਏ ਸੀ ਤੇ ਤੂੰ ਹਰ ਵਾਰੀ ਨਾ ਕਰ ਦਿੰਦੀ ਰਹੀ ਆ। ਉਦੋਂ ਤੇਰਾ ਵੀਰ ਬੜਾ ਹੀ ਨਾਰਾਜ਼ ਸੀ ਤੇ ਹੁਣ ਵੀ ਬੜਾ ਸੋਹਣਾ ਰਿਸ਼ਤਾ ਆਇਆ ਵਾ। ਜੇ ਤੂੰ ਹੁਣ ਵੀ ਨਾ ਕਰ ਦਿੱਤੀ ਨਾ, ਤੇ ਘਰਦਿਆਂ ਨੇ ਗੁੱਸਾ ਕਰਨਾ। ਘਰਦਿਆਂ ਨੇ ਤੇ ਕੀ, ਮੈਨੂੰ ਆਪ ਬੜਾ ਗੁੱਸਾ ਲੱਗਣਾ ਵਾ ਕਿ ਅਸੀਂ ਤੇਰੇ ਮੂੰਹ ਵੱਲ ਹੀ ਵੇਂਹਦੇ ਰਹਿਣਾ ਵਾ।
ਲੈ
ਕੱਲ ਨੂੰ ਲੋਕਾਂ ਨੇ ਕਹਿਣਾ ਵਾ ਉਹ ਨਿਆਣੀ ਸਿਆਣੀ, ਘਰਦਿਆਂ ਨੂੰ ਨੀ ਦੀਦਾ।
ਲੈ, ਮੈਂ ਤੁਹਾਨੂੰ ਘਰ ਬੈਠੀ ਚੰਗੀ ਨਹੀਂ ਲੱਗਦੀ? ਨਾਲੇ ਹੁਣ ਤੁਹਾਨੂੰ ਚੰਗਾ ਭਲਾ ਪਤਾ ਵਾ ਵੀ ਮੈਂ ਸਿਲਾਈ ਸਿੱਖਣ ਡਈ ਆ। ਉਹ ਮੈਨੂੰ ਬਾਬਾ ਸਿਲਾਈ ਤੇ ਸਿੱਖ ਲੈਣ ਦੋ, ਤੁਸੀਂ ਆ ਵਿੱਚੇ ਵਿਆਹ ਦਾ ਟੁੱਚਰ ਘੜੀ ਮੁੜੀ ਵਿਆਹ ਵਿਆਹ ਕਰ ਦਿੰਦੇ ਜੇ।
ਉਹ ਬਾਬਾ, ਤੂੰ ਹਾਂ ਤੇ ਕਰ, ਅਸੀਂ ਤੇ ਸਿਲਾਈ ਪੂਰੀ ਹੋਣ ਤੋਂ ਬਾਅਦ ਹੀ ਕਰ ਦਾਂਗੇ, ਵਿੱਚੇ ਤੇ ਨਹੀਂ ਕਰਦਾ ਲੱਗੇ।
ਉਹ ਨਹੀਂ, ਮੇਰਾ ਅਜੇ ਨਹੀਂ ਮਨ ਮੰਨਦਾ। ਹਾਂ।
ਦਵਿੰਦਰ, ਹਰ ਵਾਰੀ ਇੱਕੋ ਜਵਾਬ ਨਹੀਂ ਦੇਈਦਾ, ਗੱਲ ਨੂੰ ਸੋਚਿਆ ਕਰ।
ਕੀ ਸੋਚਾਂ ਭਾਬੀ ਮੈਂ? ਅੱਛਾ, ਦੋ ਰੋਟੀਆਂ ਭਾਰੂ ਮੇਰੇ ਵਾਸਤੇ ਤੁਹਾਨੂੰ?
ਬਸ ਦਵਿੰਦਰ, ਤੇਰੇ ਨਾਲ ਤੇ ਜਦੋਂ ਵੀ ਗੱਲ ਕਰੀਦੀ ਨਾ ਤੇ ਇਹੋ ਕੋਈ ਸੁਣਨ ਨੂੰ ਮਿਲਦਾ, ਦੋ ਰੋਟੀਆਂ ਭਾਰੂ, ਦੋ ਰੋਟੀਆਂ ਭਾਰੂ। ਉਹ ਦੋ ਰੋਟੀਆਂ ਹਰ ਕੋਈ ਖਾ ਕੇ ਸੌਂਦਾ ਆਪਣੇ ਘਰ, ਚੰਗੇ ਰਿਸ਼ਤੇ ਬਾਰ-ਬਾਰ ਨਹੀਂ ਮਿਲਦੇ।
ਪਤਾ ਨਹੀਂ ਕਿੱਡਾ ਕੁ ਚੰਗਾ ਆ ਗਿਆ, ਅੱਗੇ ਵੀ ਚੰਗਾ ਹੀ ਲੱਭਾ ਸੀ। ਕੀ ਸੁੱਖ ਪਾਇਆ ਮੈਂ।
ਚੱਲ ਮਰਜ਼ੀ ਆ ਤੇਰੀ, ਮਰਜ਼ੀ ਆ, ਫਿਰ ਅਸੀਂ ਕੀ ਕਹਿ ਸਕਦੇ। ਅਗਲਿਆਂ ਨੇ ਇੰਨੇ ਮਾਨ ਤਾਨ ਨਾਲ ਸੁਨਾਹ ਘੱਲਿਆ ਸੀ, ਹੁਣ ਭੈਣ ਗੋਬਿੰਦਵਾਲ ਵੀ ਇੱਥੇ ਹੀ, ਉਹਨਾਂ ਗੱਲ ਕਰ ਲੈਣੀ ਸੀ।
ਮਾਂ ਤਾਂ ਮਸਨਾ ਕਰ ਲਿਆ ਇਹ। ਇਹ ਕਿਹਦੇ ਬਾਰੇ ਗੱਲ ਕਰ ਗਿਆ, ਸਮਝ ਨਹੀਂ ਲੱਗੀ। ਹਾਏ, ਕੀ ਗੱਲ ਸੁਣਿਓ?
ਕੀ ਗੱਲ ਸੁਣਨੀ ਆ ਜੇ ਤੂੰ ਕਹਿੰਦੀ ਮੰਨਣੀ ਨਹੀਂ ਆ?
ਨਹੀਂ, ਮੈਂ ਕਹਿਣ ਡਈ ਹਾਂ ਵੀ ਮੇਰੀਆਂ ਹੁਣ ਰਿਸ਼ਤੇ ਦੀਆਂ ਸਲਾਹਾਂ ਤੁਸੀਂ ਗੋਬਿੰਦ ਭੈਣ ਨਾਲ ਕਰੋਗੇ?
ਉਹ ਉਹਦੇ ਵਿੱਚ ਵੀ ਕੋਈ ਗੱਲ ਵਾ।
ਉਹਦੇ ਵਿੱਚ ਕੀ ਗੱਲ ਆ?
ਉਹ ਸੁੱਖੀ ਆਂਟੀ ਨੇ ਸੁਨਾਹ ਘੱਲਿਆ ਸੀ ਉਧਰ
ਉਹਨੇ ਕੱਲ੍ਹ ਸੁਣਾ ਕਰ ਲਿਆ?
ਵੀ ਮੇਰੀ ਗੱਲ ਸੁਣ ਜੇ। ਮੈਂ ਫਿਰ ਗਈ ਹਾਂ ਤੇ ਅਗਲੀ ਕਹਿਣ ਡਈ ਸੀ ਵੀ ਚੱਲ ਜੋਬਨ ਦੀ ਵੀ ਉਮਰ ਹੋਈ ਵਿਆਹੁਣ ਵਾਲੀ, ਤੇ ਕਿਉਂ ਨਾ ਹੀ ਦਵਿੰਦਰ ਦਾ ਰਿਸ਼ਤਾ ਜੋਬਨ ਨਾਲ ਕਰ ਦਈਏ। ਤੇ ਮੰਮੀ ਨਾਲ ਮੈਂ ਸਲਾਹ ਕੀਤੀ ਸੀ ਵੀ ਭੈਣ ਏਦਾਂ ਕਹਿਣ ਡਈ ਆ, ਅਗਲਿਆਂ ਨੇ ਮੂੰਹੋਂ ਮੰਗਿਆ ਵਾ, ਚੰਗਾ ਭਲਾ ਗੁਰਸਿੱਖ ਮੁੰਡਾ ਵਾ, ਉੱਤੋਂ ਕੁਵਾਰਾ, ਹੋਰ ਸਾਨੂੰ ਕੀ ਚਾਹੀਦਾ ਵਾ? ਨਾਲੇ ਹੁਣ ਗੋਬਿੰਦਪਾਲ ਇੱਥੇ ਸੀ, ਉਹਦੇ ਨਾਲ ਮੂੰਹ ਮੂੰਹ ਗੱਲ ਹੋ ਜਾਣੀ। ਪਰ ਤੂੰ ਤੇ ਨਾ, ਮੈਂ ਕਰਾਉਣਾ ਹੀ ਨਹੀਂ, ਮੈਂ ਕਰਾਉਣਾ ਹੀ ਨਹੀਂ। ਬਾਅਦ ਵਿੱਚ ਲੋਕੀ ਪੁੱਛਣੋਂ ਹਟ ਗਏ ਨਾ, ਤੇ ਫਿਰ ਕੋਈ ਢੰਗ ਦਾ ਲੱਭਣਾ ਵੀ ਨਹੀਂ ਆ।
ਚੱਲ ਕੋਈ ਨਹੀਂ, ਜੇ ਤੁਸੀਂ ਕਹਿਣ ਡਏ ਆ ਤੇ ਵੇਖ ਲਓ ਫਿਰ, ਮੈਂ ਵੀ ਕੀ ਤੁਹਾਡੇ ਗਾੜੀ ਏਦਾਂ ਬੋਲੀ ਜਾਣਾ ਵਾ, ਕਹਿਣਾ ਜੋਰਾਵਰ ਆ, ਦਵਿੰਦਰ ਬੋਲੀ ਜਾਂਦੀ। ਚਲੋ ਵੇਖ ਲਿਓ, ਕਰ ਲਿਓ ਸਲਾਹ ਜਿੱਦਾਂ ਵੀ ਆ, ਮੈਂ ਕੀ ਕਹਿਣਾ।
ਤੈਨੂੰ ਪਸੰਦ ਵਾ ਮੁੰਡਾ? ਹੁਣ ਤੇ ਇੱਥੇ ਰਹਿੰਦਾ ਵਾ, ਇੱਥੇ ਆ, ਵੇਖਿਆ ਵਾ।
ਮੁੰਡਾ ਠੀਕ ਆ, ਗੁਰਸਿੱਖ ਆ, ਕੂਣੀ ਬਹਿਣੀ ਹਲੇਮੀ, ਮਤਲਬ ਠੀਕ ਆ ਮੁੰਡਾ, ਕੋਈ ਨਹੀਂ, ਵੇਖ ਲਓ।
ਪਤਾ ਕੀ ਆ, ਏਦਾਂ ਤੇ ਸਾਨੂੰ ਬਥੇਰੇ ਰਿਸ਼ਤੇ ਆਉਂਦੇ ਆ, ਭਾਵੇਂ ਤੂੰ ਰਹੀ 6 ਮਹੀਨੇ ਤੇ ਭਾਵੇਂ 4 ਮਹੀਨੇ, ਬੰਦੇ ਦੇ ਮੱਥੇ ਦੇ ਉੱਤੇ ਇੱਕ ਟਿੱਕਾ ਤੇ ਲੱਗ ਹੀ ਜਾਂਦਾ ਨਾ।
ਭਾਬੀ ਜੀ।
ਵੀ ਪਹਿਲਾਂ ਵਿਆਹੀ ਸੀ।
ਮੇਰੀ ਗੱਲ ਸੁਣੋ, ਅਗਲੇ ਕਹਿਣਗੇ ਨਾ ਦਵਾਜੂ ਆ, ਉਹਨਾਂ ਦਾ ਕੱਲਾ ਕੱਲਾ ਮੁੰਡਾ, ਘਰ ਬਾਰ ਵਧੀਆ।
ਅਗਲਿਆਂ ਨੇ ਜੇ ਸਾਡੇ ਨਾਲ ਕੋਈ ਸਲਾਹ ਕੀਤੀ ਆ, ਸਲਾਹ ਸੁਨੇਹਾ ਘੱਲ ਕੇ ਤੇ ਸੋਚ ਸਮਝ ਕੇ ਕੀਤੀ ਹੋਊਗੀ। ਜੇ ਅਗਲਿਆਂ ਨੂੰ ਮਨਜ਼ੂਰ ਵਾ ਤੇ ਤਾਂ ਹੀ ਕੀਤੀ ਹੋਊਗੀ।
ਚਲੋ ਫਿਰ ਕਰ ਲਓ ਮੰਮੀ ਨਾਲ ਤੁਸੀਂ ਗੱਲ, ਮੈਨੂੰ ਵੀਰ ਜੀ ਨਾਲ, ਮੈਂ ਤੇ ਚਲੋ ਕੀ ਕਹਿ ਸਕਦੀ ਆ। ਫਿਰ ਮੈਂ ਜ਼ਿਆਦਾ ਵੀ ਕੀਤਾ ਤੇ ਤੁਸੀਂ ਕਹਿਣਾ ਵਾ ਵੀ ਇਹ ਬੋਲਦੀ ਆ, ਮੰਨਦੀ ਨਹੀਂ ਆ। ਇੱਕ ਨਾ ਇੱਕ ਦਿਨ ਕਰਨਾ ਤੇ ਹੈਗਾ ਹੀ ਆ। ਜੇ ਤੁਹਾਨੂੰ ਜ਼ਿਆਦੀਆਂ ਮੇਰੀਆਂ ਦੋ ਰੋਟੀਆਂ ਭਾਰੂ ਆ ਤੇ ਕਰ ਦੋ।
ਨਹੀਂ, ਸਾਨੂੰ ਨੀ ਦੋ ਰੋਟੀਆਂ ਭਾਰੂ। ਜੇ ਨਹੀਂ ਕਰਨਾ ਤਾਂ ਰਹਿਣ ਦੋ।
ਨਹੀਂ ਨਹੀਂ।
ਕਹਿ ਦਿੰਦੀ ਮੈਂ ਉਹਨਾਂ ਨੂੰ।
ਉਹ ਨਹੀਂ ਨਹੀਂ, ਵੇਖ ਲਓ ਫਿਰ ਕੀ ਕਰਨਾ।
ਹਾਂ। ਸਿੱਧਾ ਸਿੱਧਾ ਕਹਿ ਹਾਂ ਵੀ ਮੈਨੂੰ ਪਸੰਦ ਆ।
ਚਲੋ ਕੋਈ ਨਹੀਂ, ਤੁਹਾਡੇ ਨਾਲ ਤੇ ਗੱਲ ਮੈਂ ਕਰ ਹੀ ਲੈਣੀ ਆ। ਚਲੋ ਵੇਖ ਲਓ ਹੁਣ ਆਪਣੀ ਮਰਜ਼ੀ।
ਚੱਲ ਠੀਕ ਆ।
ਵੀਰ ਨੂੰ ਨਾ ਕਹਿ ਦਿਓ ਏਦਾਂ।
ਵੀਰ ਤੇਰਾ ਤੇ ਇੱਥੇ ਨਹੀਂ ਆ।
ਅੱਛਾ।
ਮੈਂ ਭੈਣ ਨਾਲ ਸਲਾਹ ਕਰ ਲੈਣੀ ਗੋਬਿੰਦਪਾਲ ਨਾਲ, ਜੇ ਇਹਨੂੰ ਮਨਜ਼ੂਰ ਹੋਊਗਾ ਨਾ ਤੇ ਫੇਰ ਹੀ ਤੇਰੇ ਵੀਰ ਨਾਲ ਕਰੂੰਗੀ।
ਚਲੋ ਕਰ ਲਓ। ਹਾਏ ਰੱਬਾ, ਅੱਜ ਤੇ ਤੂੰ ਮੇਰੀ ਨੇੜੇ ਹੋ ਕੇ ਸੁਣ ਲਈ ਆ। ਜੇ ਮੈਂ ਅੱਜ ਹੋਰ ਵੀ ਕੁਛ ਮੰਗ ਲੈਂਦੀ ਨਾ ਤੇ ਉਹ ਵੀ ਮਿਲ ਜਾਣਾ ਸੀ। ਸੁੱਖ ਨਾਲ ਗੱਲ ਕਰਦੀ ਆ। ਓਹ, ਸੁੱਖ ਕਿੱਥੇ ਆ?
ਸੁੱਖ ਇੱਥੇ, ਕੀ ਗੱਲ? ਕੰਮ ਈ ਕੋਈ?
ਹਾਂਜੀ, ਉਹ ਮੈਂ ਉਹਦੇ ਨਾਲ ਗੱਲ ਕਰਨੀ ਕੋਈ।
ਮੇਰੇ ਨਾਲ ਵੀ ਗੱਲ ਕਰ ਲਿਆ ਕਰ, ਸੁੱਖ ਨਾਲ ਤੇ ਕਰਦੀ ਰਹਿੰਦੀ ਤੂੰ।
ਉਹ ਕੋਈ ਨਹੀਂ, ਹੁਣ ਆਪਣੇ ਰਿਸ਼ਤੇ ਦੀ ਗੱਲ ਚੱਲਣ ਡਈ ਆ।
ਕਿਹਦੀ?
ਤੁਹਾਡੇ ਤੇ ਮੇਰੇ ਰਿਸ਼ਤੇ ਦੀ ਗੱਲ।
ਕੌਣ ਕਹਿੰਦਾ?
ਮੈਂ ਵੀ ਭਾਬੀ ਕੋਲ ਸੁਣਿਆ ਸੀ। ਮੈਂ ਤੇ ਸੁੱਖ ਨੂੰ ਪੁੱਛਣ ਆਈ ਆ ਵੀ ਭਲਾ ਸੱਚੀ ਇਹ ਗੱਲ ਆ?
ਅੱਛਾ।
ਹਾਂਜੀ।
ਨੰਬਰ ਦੇ ਕੇ ਜਾਈਂ ਆਪਣਾ। ਮੈਨੂੰ ਤੇ ਤੇਰੇ ਭਰਾ ਤੋਂ ਡਰ ਆਉਂਦਾ, ਨਹੀਂ ਤੇ ਮੈਂ ਤੇਰੇ ਨਾਲ ਗੱਲ ਨਹੀਂ ਕਰਦਾ।
ਉਹ ਨਹੀਂ, ਨਹੀਂ।
ਅੱਜ ਕੀਤੀ, ਕਿਸੇ ਨੂੰ ਪਤਾ ਨਾ ਲੱਗੇ, ਠੀਕ ਆ?
ਲੈ, ਪਤਾ ਕਾਹਦਾ, ਹੁਣ ਤੇ ਮੈਂ ਸਾਰੀ ਤੇਰੀ ਹੋਣ ਨੂੰ ਤਿਆਰ ਆ। ਕੋਈ ਨਹੀਂ, ਇਹੋ ਜਿਹੀ ਟੈਨਸ਼ਨ ਨਹੀਂ ਲੈਣੀ।
ਜੇ ਮੇਰੀ ਗੱਲ ਸੁਣ, ਜੇ ਨਾ ਵੀ ਮੰਨਣਗੇ ਨਾ, ਤਾਂ ਪਤਾ ਨਹੀਂ।
ਉਹ ਘਰ ਸਿਆਣੇ ਸਿਆਣੇ ਗੱਲਾਂ ਕਰਦੇ ਹੋਣੇ ਆ ਨਾ, ਤੇ ਸਾਨੂੰ ਕਿੱਦਾਂ ਪਤਾ ਲੱਗਣਾ?
ਅੱਛਾ।
ਮੈਨੂੰ ਤੇ ਨਾ ਭਾਬੀ ਜੀ ਨੇ ਮੇਰੇ ਨਾਲ ਗੱਲ ਕੀਤੀ ਸੀ, ਤੇ ਪਹਿਲਾਂ ਤੇ ਮੈਂ ਮੰਨੀ ਨਾ, ਜਦੋਂ ਨਾ ਤੁਹਾਡਾ ਨਾਂ ਲਿਆ ਨਾ, ਤੇ ਫਿਰ ਮੈਂ ਹਾਂ ਕਰਤੀ। ਤੇ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦੀ ਆ।
ਦੱਸ।
ਤੁਹਾਨੂੰ ਵੀ ਪਤਾ ਪਹਿਲਾਂ ਮੇਰਾ ਵਿਆਹ ਹੋਇਆ ਸੀ, ਭਾਵੇਂ ਮੈਂ 6 ਮਹੀਨੇ ਰਹੀ, ਭਾਵੇਂ ਮੈਂ 7 ਮਹੀਨੇ, ਆਖਰ ਨੂੰ ਕਹਿਣ ਵਾਲੇ ਤੇ ਦਵਾਜੂ ਕਹਿਣਾ, ਤੁਸੀਂ ਇਕੱਲੇ ਇਕੱਲੇ ਸੋਹਣੇ ਸੁਨੱਖੇ, ਤੇ ਕੱਲ ਨੂੰ ਹੋਰਾਂ ਤੁਹਾਡੇ ਘਰ ਦੇ ਕਹਿਣ ਵੀ ਮਤਲਬ ਦਵਾਜੂ ਆ, ਏਦਾਂ ਵਾ। ਮੈਂ
ਦਵਿੰਦਰ, ਜਦੋਂ ਤੇਰੇ ਨਾਲ ਮੈਂ ਸਹਿਮਤ ਹਾਂ, ਇਹ ਦੁਨੀਆ ਦੀ ਰੀਤ ਆ, ਸਾਰੀ ਉਮਰ ਏਦਾਂ ਨਹੀਂ ਤੂੰ ਕੱਢਣੀ, ਠੀਕ ਆ? ਮੈਂ ਤੇਰੇ ਨਾਲ ਆ,
ਚਲੋ ਕੋਈ ਨਹੀਂ, ਫਿਰ ਮੈਂ ਨਾ ਸੁੱਖ ਨੂੰ ਮਿਲਣਾ, ਕਿੱਥੇ ਆ?
ਅੰਦਰ ਹੋਣੀ, ਮਿਲ ਲਾ। ਹੁਣ ਆਹ ਗੱਲ ਕਿਸੇ ਕੋਲ ਨਾ ਕਰੀਂ ਤੇ ਨੰਬਰ ਦੇ ਕੇ ਜਾਈਂ ਮੈਨੂੰ, ਚੰਗਾ?
ਠੀਕ ਹੈ।
ਗੱਲ ਸੁਣਿਓ।
ਹਾਂਜੀ।
ਸੁੱਖ ਸਬਜ਼ੀਆਂ 'ਚ ਉੱਧਰ ਵੜੀ ਹੈ, ਤੋੜਨ ਡਈ ਸਬਜ਼ੀਆਂ ਸੁਬਜ਼ੀਆਂ, ਪਤਾ ਨਹੀਂ ਕੀ ਕਰੋ।
ਠੀਕ ਆ। ਨੀ ਸੁੱਖ, ਹਾਏ ਨੀ ਸੁੱਖ, ਨੀ ਅੱਜ ਮੈਂ ਇੰਨੀ ਖੁਸ਼ ਆ, ਇੰਨੀ ਖੁਸ਼
ਹਾਏ, ਕੀ ਹੋ ਗਿਆ?
ਨੀ ਹੋਣਾ ਕੀ ਆ, ਮੇਰੀ ਤੇ ਜੋਬਨ ਦੀ ਰਿਸ਼ਤੇ ਦੀ ਗੱਲ ਚੱਲਣ ਡਈ ਆ, ਭਾਬੀ ਦੱਸਣ ਡਈ ਮੈਨੂੰ। ਮੈਂ ਧਰਮ ਨਾਲ ਇੰਨੀ ਖੁਸ਼, ਆਪਾਂ ਦੋਵੇਂ ਇਕੱਠੀਆਂ ਰਿਹਾ ਕਰਾਂਗੇ ਹੁਣ। ਨਨਾਣ ਭਰਜਾਈ ਬਣ ਕੇ।
ਕਿਹੜੀ ਭਾਬੀ ਕਹਿਣ ਡਏ ਆ?
ਹਾਏ ਮੇਰੀ ਭਾਬੀ, ਤੇਰੀ ਮਾਸੀ ਨੇ ਸੱਦਿਆ ਸੀ।
ਅੱਛਾ।
ਉਹਨਾਂ ਨੇ ਨਾ ਰਿਸ਼ਤੇ ਦੀ ਗੱਲ ਕੀਤੀ, ਪਹਿਲਾਂ ਤਾਂ ਮੈਂ ਜਵਾਬ ਦੇਤਾ, ਮੈਂ ਵੀ ਮੈਂ ਨਹੀਂ ਕਰਾਉਣਾ, ਹਰ ਦਮ ਰਿਸ਼ਤੇ ਦੀਆਂ ਗੱਲਾਂ ਕਰਦੇ ਤੇ ਜਦੋਂ ਉਹਨੇ ਤੇਰੀ ਮੰਮੀ ਦਾ ਨਾਂ ਲਿਆ ਨਾ, ਫਿਰ ਮੈਂ ਆਵਾਜ਼ ਮਾਰ ਕੇ ਮੇਰੇ ਕੋਲ ਰਿਹਾ ਹੀ ਨਾ ਗਿਆ। ਸੁੱਖ ਧਰਮ ਨਾਲ ਮੈਂ ਇੰਨੀ ਖੁਸ਼ ਆ, ਇੰਨੀ ਖੁਸ਼ ਵਾਂ।
ਚੱਲ ਮੈਂ ਤੇ ਪਹਿਲਾਂ ਹੀ ਕਿਹਾ ਸੀ ਵੀ ਭਰਜਾਈ ਤੈਨੂੰ ਹੀ ਬਣਾਉਣਾ ਵਾ।
ਹੈਂ? ਹਾਏ ਹੁਣ ਕਿੰਨਾ ਸੋਹਣਾ ਅਸੀਂ ਦੋਵਾਂ ਰਿਹਾ ਕਰਨਾ, ਬੜੇ ਪਿਆਰ ਨਾਲ ਰਿਹਾ ਕਰਨਾ ਵਾ ਹਨਾ। ਤੇ ਨਾ
ਚੱਲ ਸਿਲਾਈ ਇਕੱਠੀਆਂ ਨੇ ਸਿੱਖੀ, ਉਹ ਇਕੱਠੀਆਂ ਕਰਿਆ ਵੀ ਕਰਾਂਗੇ।
ਕਰਿਆ ਕਰਾਂਗੇ ਦੋਵੇਂ ਨਨਾਣ ਭਰਜਾਈ ਬੜੇ ਪਿਆਰ ਨਾਲ ਰਿਹਾ ਕਰਨਾ। ਹਾਏ ਮੇਰੇ ਕੋਲ ਤੇ ਖੁਸ਼ੀ ਝੱਲੀ ਨਹੀਂ ਜਾਣ ਡਈ ਮੈਂ।
ਨਹੀਂ, ਮੇਰੇ ਨਾਲ ਤੇ ਮੰਮੀ ਨੇ ਗੱਲ ਨਹੀਂ ਕੀਤੀ।
ਹਾਂ। ਉਹ ਤੇਰੀ ਸੁੱਖੀ ਮਾਸੀ ਨਾਲ ਗੱਲ ਹੋਈ ਹੈ ਮੇਰੀ ਭਾਬੀ ਜੀ ਦੀ, ਹੁਣ ਮੇਰੀ ਭਾਬੀ ਨੇ ਤੇਰੀ ਮੰਮੀ ਨਾਲ ਗੱਲ ਕਰਨ ਆਉਣਾ ਵਾ।
ਮੈਨੂੰ ਦੱਸਿਆ ਤੱਕ ਨਹੀਂ ਆ ਘਰ 'ਚ, ਤੇ ਉਧਰ ਤੱਕ ਖਬਰਾਂ ਵੀ ਪਹੁੰਚ ਗਈਆਂ ਆ।
ਹਾਏ ਬਾਬਾ ਮੈਨੂੰ ਕਿੱਥੇ ਪਤਾ ਸੀ, ਮੈਂ ਆਉਂਦੀ ਆਉਂਦੀ ਤੇ ਜੋਬਨ ਨੂੰ ਵੀ ਦੱਸ ਆਈ ਆ।
ਬਸ ਠੀਕ ਆ।
ਹਾਏ ਕਿੰਨਾ ਵਧੀਆ ਲੱਗਣ ਡਿਆ।
ਵੀਰ ਜੀ ਘਰੇ ਹੀ?
ਹੈਂ?
ਵੀਰ ਜੀ ਘਰੇ?
ਆਹੋ ਘਰੇ, ਉਹਨਾਂ ਨੂੰ ਪੁੱਛ ਕੇ ਤੇ ਮੈਂ ਆਈ ਆ, ਉਹ ਕਹਿੰਦੇ ਸਬਜ਼ੀ 'ਚ ਗਈ ਆ, ਉਧਰ ਲਸਣ ਲੈਣ ਗਈ ਆ। ਹੁਣ ਮੈਂ ਜਾਵਾਂ, ਜੇ ਘਰਦਿਆਂ ਨੂੰ ਪਤਾ ਲੱਗ ਗਿਆ ਨਾ, ਉਹਨਾਂ ਉਦਾਂ ਵੀ ਹੁਣ ਮੈਨੂੰ ਘੱਟ ਆਉਣ ਦੇਣਾ ਵਾ। ਹਾਲੇ ਤੇ ਵੀਰ ਜੀ ਨਾਲ ਗੱਲ ਹੋਣੀ ਆ, ਤੇ ਚੱਲ ਤੂੰ ਧਿਆਨ ਰੱਖੀਂ, ਮੈਨੂੰ ਦੱਸਦੀ ਰਹੀਂ ਚੰਗਾ।
ਚੱਲ ਮੈਂ ਤੇ ਆਉਂਗੀ। ਕਿੱਡੀ ਖੁਸ਼ ਵਾ ਕਿਤੇ।
ਭੈਣ ਦਾ। ਮੈਂ ਪਿੰਡ ਨੂੰ ਜਾਣਾ ਸੀ ਤੇ ਕਿੱਥੇ ਚਲ ਗਏ, ਕਿਹੜੀ ਸਹੇਲੀ ਭੈਣ ਤੋਂ ਬਹਿ ਗਏ ਜਾ ਕੇ। ਹੁਣ ਕਿਹਨੂੰ ਸੱਦਣ ਘਲਾਈਏ, ਪਤਾ ਵੀ ਨਹੀਂ ਹੁਣ ਕਿੱਧਰ ਗਏ ਆ। ਤੇ ਬੱਸ ਵੀ ਉਧਰੋਂ ਟਾਈਮ ਹੋਇਆ ਬੱਸ ਦਾ, ਦੱਸ ਕੇ ਚਲ ਜਾਂਦੇ ਆ ਵੀ ਮੈਂ ਚੱਲੀ ਬਾਹਰ ਨੂੰ।
ਕੀ ਇਕੱਲੇ ਗੱਲਾਂ ਕਰੀ ਜਾਣ ਡੇ ਜੇ?
ਸੁੱਖ ਜਾਣਾ ਵਾ, ਕਿੰਨਾ ਟਾਈਮ ਹੋ ਗਿਆ ਵਾ ਤੇ ਤੈਨੂੰ ਪਤਾ ਵੀ ਦਿਨ ਨਿੱਕੇ ਨਿੱਕੇ ਆ।
ਤੇ ਰਹੋ ਅੱਜ ਗਾ, ਸਿਰ ਚਲ ਜਾਓ।
ਨਹੀਂ ਕਿੰਨਾ ਟਾਈਮ ਹੋ ਗਿਆ ਵਾ ਤੇ ਭੈਣ ਹੁਣ ਪਤਾ ਨਹੀਂ ਕਿੰਨਾ ਦੇ ਘਰ ਹੀ ਆ, ਤੇ ਹੁਣ ਮੈਂ ਕਿਹਾ ਚੱਲ ਮਿਲ ਕੇ ਤੇ ਜਾਣਾ ਹੀ ਆ।
ਚੱਲ ਕੋਈ ਨਹੀਂ। ਮੇਰੀ ਗੱਲ ਸੁਣੋ, ਵੀਰ ਜੀ ਦੇ ਰਿਸ਼ਤੇ ਦੀ ਗੱਲ ਹੋਣ ਡਈ?
ਆਹੋ, ਕਿਉਂ?
ਤੇ ਮੈਨੂੰ ਤੇ ਦੱਸਿਆ ਨਹੀਂ ਵੀ ਇਸ ਰਿਸ਼ਤੇ ਦੀ ਗੱਲ ਹੋਣ ਡਈ।
ਕਿਉਂ? ਜਦੋਂ ਪਹਿਲਾਂ ਮੈਂ ਤੈਨੂੰ ਕਿਹਾ ਵੀ ਕੁੜੀ ਚੰਗੀ ਆ, ਤੇ ਤੂੰ ਕਿਹਾ ਆਹੋ ਚੰਗੀ ਆ, ਤੇ ਉਹੀ ਗੱਲ ਗਾੜੀ ਤੋਰੀ ਆ।
ਅੱਛਾ, ਤੇ ਬਾਅਦ ਚ ਮੈਨੂੰ ਦੱਸਣਾ ਜ਼ਰੂਰੀ ਨਹੀਂ ਸੀ ਵੀ ਗੱਲ ਕੀਤੀ ਆ?
ਨਹੀਂ ਦੱਸਣਾ ਸੀ ਆਪ ਤੇ ਤੂੰ ਹੁਣ ਉੱਧਰ ਸਬਜ਼ੀਆਂ ਤੋੜਨ ਡਈ ਆ, ਦੱਸਣਾ ਸੀ ਮੈਂ ਤੈਨੂੰ। ਉਹ ਤੇ ਮੈਂ ਕਹਿਣ ਡਈ ਆ ਵੀ ਸੁੱਖ ਨੂੰ ਵੀ ਦੱਸਦੀ ਆ ਤੇ ਭੈਣ ਨੂੰ ਵੀ ਕਹਿੰਦੀ ਵੀ ਮੈਂ ਜਾਵਾਂ, ਤੇ ਭੈਣ ਪਤਾ ਨਹੀਂ ਕਿੱਥੇ। ਉਹ ਮੈਂ ਕਰਨ ਡਈ, ਮੈਂ ਤੈਨੂੰ ਆਵਾਜ਼ ਮਾਰਨ ਲੱਗੀ ਸੀ।
ਉਹ ਤਾਂ ਮੰਮੀ ਜੇ ਇਦਾਂ ਦਾ ਵੀ ਹੋ ਜੇ ਤੇ ਮਾੜਾ ਵਾ। ਉੱਥੇ ਤੇ ਮੈਨੂੰ ਲੱਗਦਾ ਵੀ ਵੀਰ ਜੀ ਦਾ ਹੋਣਾ ਹੀ ਨਹੀਂ, ਤੇ ਇੱਥੇ ਤੇ ਮੈਂ ਕਹਿੰਦੀ ਇਹਦੇ ਨਾਲ ਹੋ ਜੇ ਨਾ ਤੇ ਹੋਰ ਕੁਛ ਨਹੀਂ ਚਾਹੀਦਾ। ਹੋਰ ਇਹਨੂੰ ਕੁਵਾਰੀ ਤੇ ਕੋਈ ਸੋਹਣੀ ਸੁਨੱਖੀ ਮਿਲਣ ਨਹੀਂ ਲੱਗੀ। ਨਾਲੇ ਦਵਿੰਦਰ ਕਿਹੜੀ ਮਾੜੀ ਆ, ਮੂੰਹ ਮੱਥੇ ਲੱਗਦੀ ਆ, ਤੇ ਜੇ ਉਹਦੇ ਘਰ ਦੇ ਮੰਨਦੇ ਆ, ਮੈਂ ਤੇ ਕਹਿੰਦੀ ਢਾਈਓ ਫੱਟ ਕਰੋ।
ਮੇਰੀ ਗੱਲ ਸੁਣ, ਚੱਲ ਤੂੰ ਵੀ ਕਹਿਣ ਡਈ ਤੇ ਮੈਂ ਵੀ ਕਹਿਣ ਡਈ ਵੀ ਹੋ ਜੇ, ਤੇ ਪਰ ਇਹ ਵਾ ਵੀ ਹੁਣ ਅਗਲਿਆਂ ਦੀ ਮਰਜ਼ੀ ਆ ਨਾ, ਗੱਲ ਤੁਰੂ ਗਾੜੀ ਤੇਰੀ ਮਾਸੀ ਤੋਰੂਗੀ, ਕੋਈ ਸੁਰ ਸਲਾਹ ਦਾ ਪਤਾ ਲੱਗੂ, ਫੇਰ ਹੀ ਦਿਲ 'ਚ ਹੌਸਲਾ ਹੋਣਾ। ਨਹੀਂ ਮੇਰੀ ਤੇ ਇੰਨੀ ਟੈਨਸ਼ਨ ਖਤਮ ਹੋਈ ਆ ਵੀ ਚੱਲ ਇੰਨੀ ਕੁ ਰਿਸ਼ਤੇ ਦੀ ਗੱਲ ਇਹਦੀ ਚੱਲਣ ਲੱਗੀ ਆ, ਨਹੀਂ ਤੇ ਜਿਹੜੀ ਮੇਰੇ ਮਨ ਤੇ ਜਿਹੜਾ ਬਹੁਤਾ ਬੋਝ ਸੀ ਨਾ ਉਹ ਤੇ ਹਲਕਾ ਹੋਇਆ ਹੀ ਹੁਣ। ਹੁਣ ਇਹ ਵਾ ਵੀ ਮੇਰੇ ਪੁੱਤ ਦਾ ਘਰ ਵਸ ਜੇ ਤੇ ਚੱਲ ਆਂਦੇ ਹੁੰਦੇ ਆ ਵੀ ਅਸੀਂ ਤੇ ਆਦਮੀ ਸੀ ਲਾ ਛੱਡੇ ਬੈਠੇ ਅਸੀਂ ਵੀ ਘਰੇ ਦਾ ਹੋਣਾ ਹੀ ਨਹੀਂ ਆ, ਤੇ ਉਹ ਰੱਬ ਨੇ ਆਂਦੇ ਹੁੰਦੇ ਵੀ ਉਹਦੇ ਘਰ ਸਭ ਕੁਛ ਸਹੀ ਹੈ।
ਮੈਨੂੰ ਤਾਂ ਲੱਗਦਾ ਮੰਨ ਹੀ ਜਾਣਾ ਵਾ ਉਹਨਾਂ ਨੇ।
ਤੈਨੂੰ ਲੱਗਦਾ ਵਾ?
ਹੋਰ।
ਚੱਲ ਜੇ ਸੁੱਖ ਇੰਨਾ ਕੁ ਤੈਨੂੰ ਲੱਗਦਾ ਵਾ ਤੇ ਤੂੰ ਵੀ ਚੱਲ ਓਦਾਂ ਕੁੜੀ ਕੋ ਪੁੱਛੀ ਭਲਾ ਕੀ ਹਿਸਾਬ ਕਿਤਾਬ ਆ।
ਮੰਨ ਜਾਣਾ ਵਾ ਮੰਮੀ, ਤੁਸੀਂ ਮਾਸੀ ਆਉਂਦੀ ਨਾ, ਉਹਨਾਂ ਚੱਜ ਨਾਲ ਗੱਲ ਕਰਿਓ ਤੇ ਰਹੋ ਤੁਸੀਂ, ਮੈਂ ਤਾਂ ਕਹਿੰਦੀ ਸਗੋਂ।
ਹੂੰ। ਚੱਲ ਰਹਿ ਪੈਂਦੀ ਆ, ਗੱਲਬਾਤ ਕੋਈ ਨਹੀਂ, ਹੁਣ ਮੈਂ ਪੱਕੀ ਤਿੱਥੀ ਕਰਕੇ ਜਾਂਦੀ, ਫਿਰ ਮੈਂ ਗਾੜੀ ਦੀ ਉੱਥੇ ਤਿਆਰੀ ਕਰੂੰਗੀ ਜਾ ਕੇ। ਕੋਈ ਨਹੀਂ, ਹੁਣ ਮੈਂ ਸਾਰਾ ਕੁਝ ਕਰਕੇ ਫੇਰ ਹੀ ਜਾਊਂਗੀ, ਹੁਣ ਨਹੀਂ ਮੈਂ ਜਾਂਦੀ। ਚੱਲ ਹੁਣ ਰਹਿ ਪੈਂਦੀ ਹੁਣ ਭੈਣ, ਕੋਈ ਨਹੀਂ ਜਿੱਥੇ ਮਰਜ਼ੀ ਫੇਰ ਆਵੇ, ਹਨਾ?
ਸਵੇਰੇ ਚੱਲ ਜਿਓ।
ਆਹੋ।
ਅੱਜ ਗੱਲ ਕਰ ਲਓ ਤੇ ਸਵੇਰੇ ਚੱਲ ਜਿਓ, ਕੋਈ ਨਹੀਂ।
ਤੇ ਚੱਲ ਕੋਈ ਨਹੀਂ, ਤੂੰ ਸਬਜ਼ੀ ਪਾਣੀ ਉਦੋਂ ਧਾਰ ਮਾਸੀ ਦੇ ਆਉਂਦੇ ਨੂੰ ਉਹ ਵੀ ਨਾ ਕਹੇ ਵੀ ਲੈ ਕੁਛ ਨਹੀਂ ਬਣਾਇਆ, ਚੰਗਾ।
ਬਣਾ ਲੈਣਾ ਮੈਂ ਤੇ ਸਬਜ਼ੀ ਭਾਜੀ।
ਆਹੋ, ਤੇ ਚੱਲ ਕੋਈ ਨਹੀਂ, ਇਹ ਵੀ ਹੁਣ ਸੋਚਦੇ ਮਾਸੀ ਤੇਰੀ ਨੂੰ ਕਹਿੰਦੇ ਆ ਕਿ ਉਹਨਾਂ ਦੀ ਵਹੁਟੀ ਨਾਲ ਗੱਲ ਕਰਕੇ ਆਉਣ ਇੱਕ ਵਾਰ। ਕਿ ਨਹੀਂ?
ਆਹ ਕੋਈ ਨਹੀਂ, ਹਾਂਜੀ।
ਆਹੋ, ਤੇ ਚੱਲ ਆਪਾਂ ਧਰ ਲਈਏ ਕੁਛ ਨਾ ਚਿਰ।